ਨਾ ਆ ਬੂਟਾ ਗੁਰੂ ਨਾਨਕ ਦਾ ਉਹਦੇ ਵੀ ਦੇਲ ਤੱਕ ਸੁਕੇ ਨਹੀਂ ਤੁਸੀਂ ਮਾਰ ਮਾਰ ਕੇ ਵੇਖ ਲਿਆ ਜੋ ਦੇ ਹੱਲੇ ਤੱਕ ਮੁਕੇ ਨਹੀਂ ਹੋਏਂ ਦੇ ਸਟੇ ਜਾਗ ਜਦਾ ਹੈ ਸੋਚੀ ਪਾ ਸਿਆ ਦਰ ਪਾਇ ਸਰਕਾਰਾਂ ਨੂੰ ਇਹ ਗਰਮਖੀ ਵਾਲੀ ਬੋਲਦਾ ਏ ਤੇ ਪਿਆਰ ਗੁਰੂ ਨਾਲ ਪਾਰਿਆ ਉਪੀਕੇ ਅਮਰਤ ਬਾਟਿ ਚੋ ਸਿੱਖੀ ਦੇ ਸੋਲਗਰ ਕਾਲ ਸਿਆਂ ਦਰਪਾਇ ਸਰਕਾਰਾਂ ਨੂੰ ਜਿਸ ਤੀਓ ਕਿਰਪਾ ਕਰ ਦੇਵੇ ਬਰਦਾ ਫਿਰ ਉਹ ਅੰਗਿਆਰ ਵਾਂਗੂ ਹੋ ਡਰਕੇ ਅੰਦਰ ਬੜ ਜਾਂ